ਵੀਡੀਓ ਦੇਖਦੇ ਸਾਰਿਆਂ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਕੀ ਹਾਲ ਚਾਲ? ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਆਪਣੇ ਘਰ ਪਰਿਵਾਰ ਵਿੱਚ ਠੀਕ ਹੋਵੋਗੇ ਤੇ ਤੰਦਰੁਸਤ ਹੋਵੋਗੇ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਗਰਮੀ ਬਹੁਤ ਜ਼ਿਆਦੀ ਆ ਤੇ ਗਰਮੀ ਦੇ ਵਿੱਚ ਜਿਸ ਤਰ੍ਹਾਂ ਆਪਾਂ ਨੂੰ ਆਮ ਪਾਣੀ ਵੱਧ ਘੱਟ ਪੀਤਾ ਜਾਂਦਾ ਵਾ, ਢਿੱਡ ਪੀੜ ਦੀ ਪ੍ਰੋਬਲਮ ਆ, ਸਿਰ ਪੀੜ ਦੀ ਪ੍ਰੋਬਲਮ ਆ, ਆਮ ਹੀ ਹੁੰਦੀ ਆ। ਕਿਸੇ ਨੂੰ ਟੱਟੀਆਂ, ਕਿਸੇ ਨੂੰ ਉਲਟੀਆਂ, ਇਸ ਚੀਜ਼ ਦੀ ਪ੍ਰੋਬਲਮ ਬਹੁਤ ਜ਼ਿਆਦਾ ਆ ਜਾਂਦੀ ਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ। ਕੁਝ ਤੇ ਪਾਣੀ ਘੱਟ ਪੀਣ ਕਰਕੇ ਬਿਮਾਰ ਹੋ ਜਾਂਦੇ ਆ ਤੇ ਕੁਝ ਪਾਣੀ ਵੱਧ ਪੀਣ ਕਰਕੇ ਬਿਮਾਰ ਹੋ ਜਾਂਦੇ ਆ, ਤੇ ਉਸੇ ਚੀਜ਼ ਨੂੰ ਮੁੱਖ ਰੱਖਦੇ ਆ ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਆ। ਅੱਜ ਦੀ ਵੀਡੀਓ 'ਚ ਬਣਾਵਾਂਗੇ ਆਪਾਂ ਪਹਾੜੀ ਲੂਣ, ਜਿਹਨੂੰ ਆਮ ਹਰਿਆ ਲੂਣ ਵੀ ਕਹਿ ਦਿੰਦੇ ਆ। ਬੇਸਿਕਲੀ ਇਹ ਪਹਾੜਾਂ ਦੀ ਰੈਸਪੀ ਆ, ਉੱਤਰਾਖੰਡ ਦੀ ਰੈਸਪੀ ਆ, ਉਧਰ ਬਹੁਤ ਹੀ ਫੇਮਸ ਹੁੰਦਾ ਵਾ। ਗਰਮੀਆਂ ਦੇ ਵਿੱਚ ਇਹ ਨਮਕ ਨਿੰਬੂ 'ਚ ਮਿਲਾ ਕੇ ਪੀਤਾ ਜਾਵੇ ਤਾਂ ਬਹੁਤ ਹੀ ਆਪਣੇ ਸਰੀਰ ਨੂੰ ਫਾਇਦੇ ਦਿੰਦਾ। ਆਪਣਾ ਪਾਣੀ ਵੱਧ ਘੱਟ ਪੀਤਾ ਜਾਂਦਾ, ਉਹ ਚੀਜ਼ ਨੂੰ ਸਹੀ ਕਰਦਾ ਵਾ। ਤੇ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਜੋ ਜੋ ਸਮਾਨ ਹਰੇ ਨਮਕ ਵਾਸਤੇ ਚਾਹੀਦਾ ਵਾ, ਆਪਾਂ ਉਸ ਤੇ ਇੱਕ ਵਾਰ ਝਾਤ ਮਾਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਜੀ ਹਰਿਆ ਲਸਣ। ਜੇ ਹਰਿਆ ਲਸਣ ਨਾ ਮਿਲੇ ਦੂਸਰਾ ਵੀ ਲੈ ਸਕਦੇ ਜੀ, ਅਸੀਂ ਲਿਆ ਦੂਸਰਾ, ਸਾਨੂੰ ਮਾਰਕੀਟ ਦੇ ਵਿੱਚ ਨਹੀਂ ਮਿਲਿਆ। ਤੇ ਉਸ ਤੋਂ ਬਾਅਦ ਲਿਆ ਜੀ ਆਪਾਂ ਪੁਦੀਨਾ, ਇਹ ਫਰੈਸ਼ ਪੁਦੀਨਾ ਲਿਆ ਆਪਾਂ, ਤੇ ਨਾਲ ਲਿਆ ਜੀ ਆਪਾਂ ਧਨੀਆ, ਤੇ ਇਹ ਲਈਆਂ ਪੰਜ ਹਰੀਆਂ ਮਿਰਚਾਂ, ਇੱਕ ਤੋਂ ਦੋ ਚਮਚ ਲਿਆ ਜੀ ਭੁੰਨਿਆ ਜੀਰਾ, ਇੱਕ ਸਾਦਾ ਨਮਕ ਜਿਹਨੂੰ ਸੇਂਧਾ ਨਮਕ ਕਹਿੰਦੇ ਆ, ਤੇ ਇਹ ਹੈਗਾ ਜੀ ਕਾਲਾ ਨਮਕ, ਤੇ ਇਹ ਹੈਗਾ ਜੀ ਇੱਕ ਚਮਚ ਹਲਦੀ। ਤੇ ਤੇ ਹੁਣ ਆਪਾਂ ਇਹਨੂੰ ਬਣਾਉਣਾ ਸਟਾਰਟ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਪੁਦੀਨਾ, ਪਾਵਾਂਗੇ ਜੀ ਆਪਾਂ ਧਨੀਆ। ਜਦੋਂ ਕਿਤੇ ਦਾਲ ਸਬਜ਼ੀ ਨਾ ਹੋਵੇ ਤੇ ਹਰਿਆ ਨਮਕ ਲੈ ਕੇ ਤੇ ਥੋੜ੍ਹਾ ਜਿਹਾ ਨਿੰਬੂ ਵਿੱਚ ਲੈ ਕੇ ਮਿਲਾ ਕੇ ਤੇ ਰੋਟੀ ਉਹਦੇ ਨਾਲ ਖਾ ਕੇ ਵੇਖੇ, ਬਹੁਤ ਸਵਾਦ ਲੱਗਦੀ ਆ ਤੇ ਬਹੁਤ ਹੀ ਹਾਜਮੇਦਾਰ ਹੁੰਦੀ ਆ। ਇਹ ਸਰੀਰ ਦਾ ਜੋ ਵੀ ਮਾੜਾ ਮੋਟਾ ਕੋਈ ਵਾਈ ਹੁੰਦੀ, ਉਹ ਵੀ ਸਰੀਰ ਇਹ ਸਹੀ ਕਰਦਾ। ਬਹੁਤ ਹੀ ਚਟਪਟਾ ਲੂਣ ਬਣਦਾ ਤੇ ਖਾਣ 'ਚ ਬਹੁਤ ਸਵਾਦ ਹੁੰਦਾ, ਹਾਜਮੇਦਾਰ ਹੁੰਦਾ। ਤੇ ਇਹ ਲਿਆ ਜੀ ਆਪਾਂ ਸੇਂਧਾ ਨਮਕ, ਇਹ ਲਈ ਆਪਾਂ ਇੱਕ ਚਮਚ ਹਲਦੀ ਤੇ ਦੋ ਚਮਚ ਪਾਵਾਂਗੇ ਜੀ ਆਪਾਂ ਕਾਲੇ ਲੂਣ ਦੇ, ਤੇ ਇੱਕ ਚਮਚ ਪਾਵਾਂਗੇ ਜੀ ਆਪਾਂ ਭੁੰਨਿਆ ਜੀਰਾ, ਤੇ ਉੱਪਰ ਨੂੰ ਲਾ ਕੇ ਢੱਕਣ ਤੇ ਗ੍ਰਾਈਂਡਰ ਦਵਾਂਗੇ ਚਲਾ। ਤੇ ਲਓ ਜੀ, ਆਪਣਾ ਹਰਿਆ ਨਮਕ ਬਣ ਕੇ ਬਿਲਕੁਲ ਤਿਆਰ ਆ। ਇਸ ਤਰੀਕੇ ਦੀ ਪਿਊਰੀ ਬਣਾਉਣੀ ਆਪਾਂ ਜਿੱਦਾਂ ਆਮ ਚਟਨੀ ਬਣਾਉਂਦੇ ਆ। ਤੇ ਇਹਨੂੰ ਆਪਾਂ ਹੁਣ ਪਲੇਟ 'ਚ ਕੱਢਾਂਗੇ।
ਤੇ ਲਓ ਜੀ, ਆਪਣਾ ਹਰਿਆ ਨਮਕ ਬਣ ਕੇ ਤਿਆਰ ਆ। ਉਹਨੂੰ ਥੋੜਾ ਥੋੜਾ ਆਪਾਂ ਹੁਣ ਫੈਲਾ ਦਾਂਗੇ ਤੇ ਇਹਨੂੰ ਧੁੱਪੇ ਆਪਾਂ ਸੁਕਾਵਾਂਗੇ ਹੁਣ। ਇਸ ਤਰੀਕੇ ਨਾਲ ਕਿਸੇ ਤੁਸੀਂ ਖੁੱਲੀ ਥਾਲੀ 'ਚ ਕਿ ਖੁੱਲੇ ਭਾਂਡੇ 'ਚ ਫੈਲਾ ਦੇਣਾ ਤੇ ਧੁੱਪ 'ਚ ਸੁਕਾ ਕੇ ਤੇ ਆਪਣਾ ਹਰਿਆ ਨਮਕ ਬਿਲਕੁਲ ਤਿਆਰ ਹੋ ਜਾਣਾ। ਹੁਣ ਇਹਨੂੰ ਆਪਾਂ ਧੁੱਪ 'ਚ ਸੁਕਾਵਾਂਗੇ। ਲਓ ਜੀ, ਆਪਣਾ ਹਰਿਆ ਲੂਣ ਬਣ ਕੇ ਬਿਲਕੁਲ ਤਿਆਰ ਆ। ਇਹਨੂੰ ਆਪਾਂ ਦੋ ਧੁੱਪਾਂ ਲਾ ਕੇ ਸੁਕਾ ਲਿਆ ਤੇ ਛਾਣ ਲਿਆ ਤੇ ਇਹ ਹੁਣ ਬਹੁਤ ਵਧੀਆ ਤਿਆਰ ਹੋਇਆ। ਇਹਨੂੰ ਆਪਾਂ ਕਿਸੇ ਰਾਇਤੇ ਵਿੱਚ ਪਾ ਕੇ ਉਹਦਾ ਸਵਾਦ ਵਧਾ ਸਕਦੇ ਆ। ਬਹੁਤ ਹੀ ਚਟਪਟਾ ਬਣਿਆ। ਇਹਦੇ ਵਿੱਚ ਪੁਦੀਨਾ, ਧਨੀਆ ਤੇ ਉਹ ਆਪਾਂ ਜੀਰਾ ਤੇ ਲਸਣ ਪਾਇਆ, ਉਹ ਸਾਰੇ ਆਪਣੇ ਹਾਜ਼ਮੇ ਵਾਸਤੇ ਬਹੁਤ ਵਧੀਆ ਵਾ। ਇਹਨੂੰ ਤੁਸੀਂ ਆਪਣੇ ਸਲਾਦ ਤੇ ਪਾ ਕੇ, ਫਰੂਟ ਚਾਟ ਤੇ ਪਾ ਕੇ, ਕਿਸੇ ਵੇਲੇ ਵੀ ਕੋਈ ਦਾਲ ਭਾਜੀ ਨਾ ਹੋਵੇ ਤੇ ਥੋੜਾ ਜਿਹਾ ਇਹ ਲੂਣ ਲੈ ਕੇ ਥੋੜਾ ਜਿਹਾ ਉਹਨੂੰ ਨਿੰਬੂ 'ਚ ਨਿੰਬੂ ਦੇ ਰਸ 'ਚ ਮਿਲਾ ਕੇ ਰੋਟੀ ਖਾ ਕੇ ਵੇਖਿਓ, ਬਹੁਤ ਸਵਾਦ ਲੱਗਦੀ ਆ। ਤੇ ਇਹ ਆਪਣੇ ਹਾਜ਼ਮੇ ਨੂੰ ਵੀ ਦਰੁਸਤ ਕਰਦਾ ਤੇ ਆਪਣੇ ਬਣਾ ਕੇ ਘਰ ਵਿੱਚ ਤੇ ਵਰਤ ਕੇ ਵੇਖਿਓ, ਬਹੁਤ ਹੀ ਵਧੀਆ ਬਣਦਾ ਆਪਣੇ ਸਰੀਰ ਵਾਸਤੇ, ਖਾਸ ਕਰਕੇ ਗਰਮੀਆਂ ਵਿੱਚ। ਤੇ ਜੇ ਅੱਜ ਦੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਮਿਲਦੇ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।